ਰਾਜ, ਭਾਂਡੇ ਲੈ ਜਾ।
ਮੰਮੀ, ਖਾ ਲਈ ਰੋਟੀ? ਕਿੱਦਾਂ ਦੀ ਬਣੀ ਸਬਜ਼ੀ?
ਖਾ ਲਈ। ਹਾਂ, ਖਾ ਲਈ ਮੈਂ ਰੋਟੀ। ਸਬਜ਼ੀ ਬਹੁਤ ਸਵਾਦ, ਸਬਜ਼ੀ ਦਾ ਤੂੰ ਵੱਟ ਹੀ ਕੱਢ ਦਿੱਤੇ ਅੱਜ, ਐਡੀ ਸਵਾਦ ਬਣਾਈ ਸਬਜ਼ੀ।
ਮੰਮੀ, ਮੈਨੂੰ ਤਾਂ ਲੱਗਾ ਸੀ ਸਬਜ਼ੀ ਸਵਾਦ ਹੀ ਨਹੀਂ ਬਣਨੀ। ਸੱਚੀ ਦੱਸਿਓ, ਐਵੇਂ ਨਾ ਝੂਠੀ ਤਾਰੀਫ਼ ਕਰੀ ਜਾਇਓ।
ਰਾਜ, ਮੈਨੂੰ ਕੀ ਲੋੜ ਆ ਝੂਠੀ ਤਾਰੀਫ਼ ਕਰਨ ਦੀ ਤੇਰੀ? ਤੂੰ ਤਾਂ ਵਾਕਿਆ ਸਬਜ਼ੀ ਬੜੀ ਸਵਾਦ ਬਣਾਈ ਆ, ਮੇਰੇ ਨਾਲੋਂ ਵੀ ਵਧੀਆ ਸਬਜ਼ੀ ਬਣਾਈ ਆ। ਜਦੋਂ ਆਪਣੇ ਪੇਕੇ ਜਾਏਂਗੇ ਨਾ, ਆਪਣੀ ਮੰਮੀ ਨੂੰ ਇਹੋ ਜਿਹੀ ਸਬਜ਼ੀ ਬਣਾ ਕੇ ਖਵਾਈ, ਉਹਨੇ ਵੀ ਤੇਰੀ ਤਾਰੀਫ਼ ਬਹੁਤ ਕਰਨੀ ਆ ਵੀ ਤੂੰ ਬੜੀ ਵਧੀਆ ਸਬਜ਼ੀ ਬਣਾਉਣ ਲੱਗ ਪਈ।
ਨਹੀਂ ਨਹੀਂ ਮੰਮੀ, ਤੁਹਾਡੇ ਨਾਲੋਂ ਵਧੀਆ ਸਬਜ਼ੀ ਨਹੀਂ ਮੈਂ ਬਣਾ ਸਕਦੀ। ਐਵੇਂ ਝੂਠੀ ਤਾਰੀਫ਼ ਕਰਨ ਡਏ ਜੇ ਮੇਰੀ ਤੁਸੀਂ। ਲੈ, ਬਾਹਰ ਕੌਣ ਆਇਆ ਵਾ? ਵੇਖ ਕੇ ਆਉਣੀ ਮੈਂ।
ਸਤਿ ਸ਼੍ਰੀ ਅਕਾਲ ਭੈਣ ਜੀ, ਕਿੱਥੇ ਆ?
ਹਾਂਜੀ, ਅੰਦਰ ਜੇ ਚੱਲ ਜਾਓ।
ਬੜੀ ਸਮੈਲ ਹੁੰਦੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਕੀ ਹਾਲ ਜੇ?
ਠੀਕ ਠਾਕ, ਵਧੀਆ। ਤਾਂ ਬੜੀ ਸਮੈਲ ਆਉਂਦੀ ਤੁਹਾਡੇ ਘਰੋਂ, ਕੀ ਬਣਾਇਆ ਜੇ?
ਰਾਜ, ਕੁਰਸੀ ਲਿਆਈ ਇੱਕ। ਅੱਜ ਮੇਰੇ ਨੂੰਹ ਨੇ ਨਾ ਖੁੰਬਾਂ ਦੀ ਸਬਜ਼ੀ ਬਣਾਈ ਆ ਤੇ ਬੜੀ ਸਵਾਦ ਸਬਜ਼ੀ ਬਣੀ ਆ। ਮੈਂ ਤਾਂ ਤਿੰਨ ਚਾਰ ਰੋਟੀਆਂ ਖਾ ਗਈ ਉਹਦੇ ਨਾਲ। ਤੁਹਾਨੂੰ ਪਾ ਕੇ ਦਿੰਦਾ ਸਬਜ਼ੀ, ਖਾ ਕੇ ਵੇਖੋ ਕਿੱਡੀ ਸਵਾਦ ਬਣੀ ਸਬਜ਼ੀ। ਰਾਜ, ਆਂਟੀ ਆਪਣੀ ਨੂੰ ਸਬਜ਼ੀ ਲਿਆ ਕੇ ਦੇ।
ਨਹੀਂ ਨਹੀਂ, ਮੈਂ ਤੇ ਆਈ ਹਾਂ ਭੈਣ ਜੀ ਤੁਹਾਡੇ ਵੱਲ ਕਿ ਬਾਜ਼ਾਰ ਚੱਲੀਏ।
ਆ ਲਓ ਆਂਟੀ ਜੀ।
ਰਾਜ, ਫੁਲਕਾ ਵੀ ਲਾ ਦੇਣਾ ਇੱਕ ਆਂਟੀ ਆਪਣੀ ਨੂੰ।
ਨਹੀਂ ਨਹੀਂ ਭੈਣ ਜੀ, ਫੁਲਕਾ ਤੇ ਮੈਂ ਘਰੋਂ ਖਾ ਕੇ ਆਈ ਹਾਂ, ਸਿਰਫ ਸਬਜ਼ੀ ਖਾਣੀ ਸੀ ਵੀ ਤੁਹਾਡੀ ਨੂੰਹ ਨੇ ਕਿੱਡੀ ਕੁ ਸਵਾਦ ਬਣਾਈ ਆ। ਭੈਣ ਜੀ, ਸਬਜ਼ੀ ਤੇ ਵਾਕਿਆ ਤੁਹਾਡੀ ਨੂੰਹ ਨੇ ਬੜੀ ਸਵਾਦ ਬਣਾਈ ਆ, ਵੱਟ ਹੀ ਪੂਰੇ ਕੱਢੇ ਆ। ਇੱਕ ਮੇਰੀ ਨੂੰਹ ਵੇਖ ਲਓ, ਕਿਸੇ ਕੰਮ ਦੀ ਰੋਟੀ ਨਹੀਂ ਬਣਾਉਂਦੀ, ਉਹਨੂੰ ਤੇ ਸਬਜ਼ੀ ਕੀ ਫੁਲਕੇ ਵੀ ਨਹੀਂ ਲਾਉਣੇ ਆਉਂਦੇ।
ਕੋਈ ਗੱਲ ਨਹੀਂ ਭੈਣ ਜੀ, ਅਜੇ ਨਵੀਂ ਨਵੀਂ ਆ ਨਾ ਤੁਹਾਡੀ ਨੂੰਹ, ਆਪੇ ਸਹੀ ਸਹੀ ਸਿੱਖ ਜੂਗੀ। ਉਹਨੂੰ ਪਤਾ ਲੱਗ ਜਾਣਾ ਵਾ ਸਾਰਾ ਵੀ ਕਿਸ ਤਰ੍ਹਾਂ ਸਬਜ਼ੀ ਬਣਾਈ ਦੀ ਆ। ਚੱਲ ਭੈਣ ਜੀ, ਤੁਸੀਂ ਖਾਓ ਸਬਜ਼ੀ ਤੇ ਮੈਂ ਸੂਟ ਚੇਂਜ ਕਰ ਲਾਂ। ਮੈਂ ਨਾ ਸਵੇਰੇ ਉਤਰਾ ਹੀ ਪਾ ਲਿਆ, ਪ੍ਰੈਸ ਨਹੀਂ ਕੀਤਾ, ਤੇ ਮੈਂ ਰਾਜ ਨੂੰ ਕਹਿੰਨੀ ਆ ਵੀ ਮੇਰਾ ਸੂਟ ਹੀ ਪ੍ਰੈਸ ਕਰ ਦਿੰਦੀ ਆ। ਰਾਜ!
ਕੋਈ ਗੱਲ ਨਹੀਂ ਭੈਣ ਜੀ, ਏਦਾਂ ਹੀ ਚਲੋ ਮੇਰੇ ਨਾਲ, ਸੋਹਣਾ ਤੇ ਹੈਗਾ ਸੂਟ।
ਨਹੀਂ ਨਹੀਂ ਭੈਣ ਜੀ, ਮੈਂ ਨਹੀਂ ਕਦੇ ਵੱਟੋ ਵੱਟ ਸੂਟ ਪਾਇਆ। ਮੈਂ ਤਾਂ ਪ੍ਰੈਸ ਕੀਤੇ ਤੋਂ ਬਗੈਰ ਸੂਟ ਨਹੀਂ ਪਾਉਂਦੀ, ਤੇ ਮੈਂ ਰਾਜ ਨੇ ਕਰ ਦੇਣਾ ਝੱਟ ਹੀ। ਰਾਜ ਪੁੱਤ, ਮੇਰਾ ਸੂਟ ਪ੍ਰੈਸ ਕਰੀ ਇੱਕ, ਆਂਟੀ ਤੇਰੇ ਨਾਲ ਬਾਜ਼ਾਰ ਜਾਣਾ ਮੈਂ।
ਹਾਂਜੀ ਮੰਮੀ ਜੀ, ਹੁਣੇ ਕਰ ਦਿੰਨੀ ਸੂਟ ਪ੍ਰੈਸ।
ਕਰਦੇ ਜਲਦੀ ਜਲਦੀ। ਰਾਜ ਪੁੱਤ, ਲੈ ਬੜਾ ਟਾਈਮ ਲਾਤਾ ਸੀ, ਪ੍ਰੈਸ ਨਹੀਂ ਸੂਟ।
ਮੰਮੀ ਜੀ, ਉਹ ਨਾ ਤੁਹਾਡੇ ਸੂਟ ਨੂੰ ਨਾ ਪ੍ਰੈਸ ਲੱਗ ਗਈ ਮੇਰੇ ਕੋਲੋਂ।
ਹਾਂ ਹਾਏ ਨੀ, ਸੱਸ ਦਾ ਸੂਟ ਸਾੜਤਾ ਈ। ਭੈਣ ਜੀ, ਅੱਜ ਕੱਲ ਵਹੁਟੀਆਂ ਦਾ ਧਿਆਨ ਪਤਾ ਨਹੀਂ ਕਿੱਥੇ ਹੁੰਦਾ ਵਾ। ਐਡਾ ਸੋਹਣਾ ਸੂਟ ਹੀ ਤੁਹਾਨੂੰ, ਇੰਨਾ ਸੋਹਣਾ ਤੁਹਾਡੇ ਤੇ ਜੱਚਦਾ ਸੀ, ਤੇ ਇਹਨੇ ਸਾੜ ਕੇ ਤੇ ਡੰਡ ਲਾ ਦਿੱਤੀ ਆ। ਤੇ ਤੇਰਾ ਧਿਆਨ ਕਿੱਥੇ ਸੀ?
ਕੋਈ ਗੱਲ ਨਹੀਂ ਭੈਣ ਜੀ, ਸੜਨ ਵਾਲਾ ਤੇ ਸੜ ਗਿਆ, ਹੁਣ ਹੋ ਤੇ ਕੁਛ ਸਕਦਾ ਨਹੀਂ ਆ, ਤੇ ਐਵੇਂ ਆਪਾਂ ਬੋਲ ਕੇ ਕੀ ਲੈਣਾ। ਤੇ ਰਾਜ, ਤੂੰ ਮੇਰਾ ਸੂਟ ਹੋਰ ਪ੍ਰੈਸ ਕਰ ਦੇ, ਉਹਨੂੰ ਨਾ ਪ੍ਰੈਸ ਲਾ ਦੀ ਕਿਤੇ।
ਠੀਕ ਹੈ ਮੰਮੀ ਜੀ, ਕਰ ਦਿੰਨੀ।
ਲੈ ਭੈਣ ਜੀ, ਤੂੰ ਤੇ ਕੁਛ ਵੀ ਨਹੀਂ ਕਿਹਾ ਉਹਨੂੰ, ਪੋਲੇ ਜੇ ਮੂੰਹ ਨਾਲ ਕਹਿ ਦਿੱਤਾ ਈ ਵੀ ਦੂਜਾ ਸੂਟ ਪ੍ਰੈਸ ਕਰ ਦੇ। ਐਡਾ ਮਹਿੰਗਾ ਤੁਹਾਡਾ ਉਹਨੇ ਸੂਟ ਸਾੜਤਾ ਵਾ, ਤੇ ਕੋਈ ਦੋ ਚਾਰ ਸੁਣਾਉਣੀਆਂ ਤੇ ਸਹੀ ਸੀ। ਜੇ ਇਹਦੀ ਜਗ੍ਹਾ ਤੇ ਮੈਂ ਹੁੰਦੀ ਨਾ, ਤੇ ਮੈਂ ਤੇ ਆਪਣੀ ਨਹੁੰ ਦੀਆਂ ਲਿਆ ਨੇਰੀਆਂ ਦੇਣੀਆਂ ਸੀ, ਮੈਂ ਤੇ ਉਹਦਾ ਖਾਨਦਾਨ ਪਰੋਲ ਦੇਣਾ ਸੀ। ਤੁਸੀਂ ਤੇ ਉਹਨੂੰ ਕੁਛ ਵੀ ਨਹੀਂ ਕਿਹਾ। ਭੈਣ ਜੀ, ਤੇਰੇ ਤੇ ਮੱਥੇ ਤੇ ਕੋਈ ਮਾਸਾ ਤਿਊੜੀ ਨਹੀਂ ਆਈ ਤੇ ਪੋਲੇ ਜੇ ਮੂੰਹ ਨਾਲ ਕਹਿ ਤਾ ਈ ਕਿ ਦੂਜਾ ਸੂਟ ਪ੍ਰੈਸ ਕਰ ਦੇ। ਇਹ ਵੀ ਕੋਈ ਗੱਲ ਹੋਈ ਭਲਾ? ਕੱਲ ਪਰਸੋਂ ਦੀ ਗੱਲ ਆ, ਮੇਰੀ ਨਹੁੰ ਨੇ ਨਾ ਦੁੱਧ ਧਰਿਆ ਸੀ ਗੈਸ ਤੇ, ਤੇ ਮੈਂ ਬਾਹਰੋਂ ਆਈ ਤੇ ਦੁੱਧ ਸਾਰਾ ਉਬਲਿਆ ਤੇ ਗੈਸ ਵੀ ਸਾਰਾ ਐ ਭਰਿਆ ਪਿਆ, ਥੱਲਿਓ ਤੱਕ ਦੁੱਧ ਆਇਆ ਪਿਆ, ਤੇ ਆਪ ਉਹ ਫੋਨ ਨਾਲ ਚੰਬੜੀ। ਮੈਨੂੰ ਚੜਿਆ ਗੁੱਸਾ, ਪਹਿਲਾਂ ਤੇ ਮੈਂ ਖੋਹਿਆ ਉਹਦੇ ਕੋਲ ਫੋਨ, ਫਿਰ ਮੈਂ ਇੱਕ ਛੱਡੀ ਉਹਦੇ, ਫਿਰ ਮੈਂ ਉਹਦੀ ਮਾਂ ਨੂੰ ਫੋਨ ਕੀਤਾ। ਮੈਂ ਕਿਹਾ ਆਪਣੀ ਕੁੜੀ ਨੂੰ ਤੂੰ ਇਹ ਕੁਝ ਸਿਖਾ ਕੇ ਭੇਜਿਆ ਈ ਕਿ ਦੁੱਧ ਧਰ ਕੇ ਤੇ ਆਪ ਫੋਨ ਤੇ ਲੱਗੀ ਰਹਿ। ਤੇ ਨਾਲੇ ਤੇ ਮੈਂ ਭੈਣ ਜੀ ਮੁੰਡੇ ਕੋ ਵੱਖਰੀਆਂ ਗਾਲਾਂ ਪਵਾਈਆਂ ਈ। ਇਹ ਅੱਜ ਕੱਲ ਦੀਆਂ ਨੋਹਾਂ ਨਾ ਇੰਝ ਹੀ ਸੂਤਰ ਹੁੰਦੀਆਂ ਈ। ਉਹ ਦਿਨ ਜਾਵੇ ਤੇ ਅੱਜ ਦਾ ਦਿਨ ਆਵੇ, ਮਜਾਲ ਹੈ ਕਿਤੇ ਉਦੋਂ ਦੀ ਉਹਨੇ ਕੋਈ ਗਲਤੀ ਕੀਤੀ ਹੋਵੇ। ਨਾ ਹੀ ਨਾ ਲਓ ਤੁਸੀਂ ਗਲਤੀ ਦਾ। ਤੇ ਤੁਸੀਂ
ਭੈਣ ਜੀ, ਸਮਝਾਉਣ ਦਾ ਵੀ ਆਪੋ ਆਪਣਾ ਤਰੀਕਾ ਹੁੰਦਾ ਵਾ। ਮੈਂ ਉਹਨੂੰ ਵੱਧ ਘੱਟ ਬੋਲਦੀ, ਉਹਦਾ ਮੂਡ ਖਰਾਬ ਹੁੰਦਾ, ਮੇਰਾ ਆਪਣਾ ਮੂਡ ਖਰਾਬ ਹੁੰਦਾ। ਉਹ ਆਏ ਮੁੰਡੇ ਨੂੰ ਦੱਸਦੀ, ਉਹਦਾ ਮੂਡ ਖਰਾਬ ਹੁੰਦਾ। ਅਸੀਂ ਘਰ ਦੇ ਵਿੱਚ ਇੱਕ ਦੂਜੇ ਨਾਲ ਮੂੰਹ ਵੱਟ ਕੇ ਤੁਰੇ ਫਿਰਦੇ, ਲੜਾਈ ਵੱਧ ਜਾਂਦੀ। ਕਹਿੰਦੇ ਆ ਦੁੱਧ ਰਿੜਕਿਆਂ ਤੇ ਮੱਖਣ ਨਿਕਲਦਾ ਤੇ ਲੱਸੀ ਰਿੜਕਿਆਂ ਕੀ ਨਿਕਲਣਾ? ਤੇ ਇਸ ਕਰਕੇ ਲੜਾਈ ਨੂੰ ਵਧਾਉਣਾ ਨਹੀਂ ਚਾਹੀਦਾ। ਜਿੱਥੇ ਕੁ ਮੁੱਕਦੀ ਹੋਵੇ ਉੱਥੇ ਮੁਕਾ ਦੇਣੀ ਚਾਹੀਦੀ ਆ। ਤੇ ਨਾਲੇ ਰਹੀ ਸੂਟ ਦੀ ਗੱਲ, ਸੂਟ ਤੇ ਹੋਰ ਆ ਜਾਊਗਾ, ਤੇ ਜਦੋਂ ਘਰ ਦੇ ਵਿੱਚ ਲੜਾਈ ਵੱਧ ਜੇ ਉਹ ਨਹੀਂ ਫਿਰ ਮੁੱਕਦੀ।
ਆ ਲਓ ਮੰਮੀ ਜੀ ਤੁਹਾਡਾ ਸੂਟ ਕਰਤਾ ਪ੍ਰੈਸ। ਤੇ ਨਾਲੇ ਨਾ ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਤੁਹਾਡਾ ਏਡਾ ਭਾਰਾ ਸੂਟ ਸੜ ਗਿਆ ਗਲਤੀ ਨਾਲ।
ਕੋਈ ਗੱਲ ਨਹੀਂ ਪੁੱਤ, ਇਹੋ ਪਾ ਜੰਨੀ ਰੱਖਦੇ ਇੱਥੇ। ਸੜਨ ਵਾਲਾ ਤਾਂ ਸੂਟ ਸੜ ਗਿਆ, ਤੂੰ ਕਿਹੜਾ ਜਾਣ ਕੇ ਸਾੜਿਆ। ਤੇ ਹੁਣ ਮੈਂ ਚੱਲੇ ਬਾਜ਼ਾਰ, ਤੇ ਧਿਆਨ ਰੱਖੀ ਘਰ ਦਾ, ਚੰਗਾ?
ਠੀਕ ਹੈ ਮੰਮੀ ਜੀ।
ਭੈਣ ਜੀ, ਸਹੀ ਕਹਿੰਦੇ ਤੁਸੀਂ, ਜਿੰਨੀ ਛੇਤੀ ਹੋ ਸਕੇ ਨਾ ਗੱਲ ਨੂੰ ਖਤਮ ਕਰ ਦੇਣਾ ਚਾਹੀਦਾ ਵਾ। ਮੈਂ ਆਪਣੀ ਨੂੰਹ ਦੇ ਨਾਲ ਵੱਖਰਾ ਕਲਪਦੀ ਆ, ਵੱਖਰਾ ਉਹਨੂੰ ਸੁਣਾਉਂਦੀ ਆ, ਮੁੰਡੇ ਦੇ ਆਏ ਵੱਖਰੇ ਕੰਨ ਭਰਦੀ ਆ, ਤੇ ਹਾਈ ਨਾ ਤਿੰਨੇ ਚਾਰੇ ਜਾਣੇ ਨਾ ਹਿਜੇ ਹਿਜੇ ਰਹਿੰਦੇ ਘਰ ਦੇ ਵਿੱਚ। ਕਲੇਸ਼ ਸਾਡੇ ਘਰ ਚ ਮੁੱਕਦਾ ਹੀ ਨਹੀਂ ਆ। ਤੇ ਭੈਣ ਜੀ, ਇਸ ਬਾਰੇ ਨਾ ਸੋਚੂਗੀ ਜ਼ਰੂਰ।
ਭੈਣ ਮੇਰੀਏ, ਗੱਲ ਸੋਚਣ ਨਾਲ ਮਸਲੇ ਹੱਲ ਨਹੀਂ ਹੁੰਦੇ, ਅਮਲ ਕਰਨ ਨਾਲ ਮਸਲੇ ਹੱਲ ਹੁੰਦੇ ਆ। ਤੇ ਜੇ ਵੱਡੇ ਹੀ ਆਪਾਂ ਇਹ ਗੱਲਾਂ ਸੋਚਾਂਗੇ ਨਾ, ਤੇ ਫੇਰ ਹੀ ਗੱਲ ਬਣਦੀ ਆ। ਤੇ ਸਾਨੂੰ ਸੋਚਣਾ ਚਾਹੀਦਾ ਵਾ ਵੀ ਅਸੀਂ ਕਿਤਨਾ ਬੱਚਿਆਂ ਨੂੰ ਰੱਖਣਾ ਵਾ। ਠੀਕ ਆ? ਤੇ ਤੂੰ ਬਹਿ ਤੇ ਮੈਂ ਤਿਆਰ ਹੋ ਕੇ ਆਉਣੀ ਆ।